ਬਹੁਤ ਕਮੈਂਟ ਆਈ ਜਾਂਦੇ ਸੀਗੇ, ਕਹਿੰਦੇ ਸੀਗੇ ਕਿ ਬਾਈ ਉਹ ਝੋਨਾ ਦਿਖਾਓ ਜਿਹਦੇ ਵਿੱਚ ਮਿੱਟੀ ਪਾਈ ਸੀਗੀ। ਆਹ ਆਪਣਾ ਉਹ ਝੋਨਾ ਹੈਗਾ ਜਿਹਦੇ ਵਿੱਚ ਮਿੱਟੀ ਪਾਈ ਸੀਗੀ। ਸ਼ਾਇਦ ਵੀਡੀਓ ਦੇ ਵਿੱਚ ਇੰਨਾ ਕਲੀਅਰ ਨਾ ਆਉਂਦਾ ਹੋਵੇ, ਪਰ ਬਾਈ ਉਹ ਮਿੱਟੀ ਦਾ ਜਿਹੜਾ ਪੁੱਛਦੇ ਸੀਗੇ ਰਿਜ਼ਲਟ ਜਮਾਂ ਇੱਕ ਨੰਬਰ ਹੈਗੇ। ਤੇ ਵਿੱਚ ਬਾਈਆਂ ਨੇ ਕਮੈਂਟ ਕੀਤੇ ਸੀ, ਕਹਿੰਦੇ ਇਹਦੇ ਵਿੱਚ ਨੂਣ ਹੁੰਦਾ ਹੈਗਾ। ਇੱਕ ਗੱਲ ਦੀਪ ਸਿੱਧੂ ਨੇ ਸਹੀ ਕਹੀ ਸੀਗੀ, ਇਹ ਕਲੰਨਾਂ ਦਾ ਦੇਸ਼ ਹੈਗਾ ਵੀ ਜਿਹੜੀ ਆਪਾਂ ਮਿੱਟੀ ਟੋਭੇ ਦੇ ਵਿੱਚੋਂ ਪਾਉਣੇ ਹੈਗੇ ਉਹਦੇ ਵਿੱਚ ਨੂਣ ਕਿੱਥੋਂ ਆ ਗਿਆ ਦੱਸੋ। ਤੇ ਬਾਕੀ ਤੁਸੀਂ ਝੋਨਾ ਦੇਖੋ, ਇਹਨੂੰ ਹਜੇ 12 ਦਿਨ 13 ਦਿਨ ਹੋਏ ਅੱਜ ਲੱਗੇ ਨੂੰ, ਤੇ ਪੂਰਾ ਵਧੀਆ ਝੋਨਾ ਚੱਲਿਆ। ਵੀ ਮੈਂ ਹਜੇ ਤੱਕ ਇਹਦੇ ਵਿੱਚ ਇੱਕ ਵੀ ਡੱਕਾ ਨਹੀਂ ਮੱਚਿਆ ਦੇਖਿਆ, ਵੀ ਕੋਈ ਇੱਕ ਵੀ ਡੱਕਾ ਜਿਹੜਾ ਮੱਚਿਆ ਹੋਵੇ, ਤੇ ਲੱਗਣ ਸਾਰ ਹੀ ਝੋਨਾ ਚੱਲ ਪਿਆ ਸੀਗਾ। ਤੇ ਮਿੱਟੀ ਦਾ ਬਾਈ ਬਹੁਤ ਵਧੀਆ ਰਿਜ਼ਲਟ ਹੈ, ਜੇ ਕੋਈ ਪਵਾਉਣਾ ਚਾਹੁੰਦਾ ਤਾਂ ਇਹ ਜ਼ਰੂਰ ਪਵਾਓ। ਜਿਵੇਂ ਸਾਡੇ ਥੋੜ੍ਹੇ ਰੇਤਲੇ ਵਾਹਣ ਸੀਗੇ, ਸਾਡਾ ਆਹ ਰੇਤਲਾ ਵਾਹਣ ਸੀਗਾ, ਇਹਦੇ ਵਿੱਚ ਖੱਟਾ ਜਿਹਾ ਨਹੀਂ ਹੋ ਜਾਂਦਾ, ਉਹ ਹੁੰਦਾ ਸੀਗਾ। ਤੇ ਐਤਕੀ ਨੂੰ 12-13 ਦਿਨ ਹੋ ਗਏ, ਜੇ ਖੱਟਾ ਹੋਣਾ ਹੁੰਦਾ ਨੇ ਤਾਂ ਇਹ ਅੱਜ ਨੂੰ ਹੋ ਜਾਂਦਾ। ਬਾਕੀ ਤੁਹਾਨੂੰ ਦੂਜਾ ਵਾਹਣ ਦਿਖਾਉਣੇ ਹੈਗੇ ਜਿਹਦੇ ਵਿੱਚ ਆਪਣੇ ਮਿੱਟੀ ਨਹੀਂ ਪਈ ਸੀਗੀ। ਤੇ ਪਾਣੀ ਇਹਦੇ ਵਿੱਚ ਦੂਜੇ ਦਿਨ ਖੜ੍ਹਦਾ ਨਹੀਂ ਸੀਗਾ, ਜੇ ਇੱਕ ਦਿਨ ਭਰ ਜਾਂਦੇ ਸੀਗੇ ਤਾਂ ਦੂਜੇ ਦਿਨ ਜਮਾਂ ਖਾਲੀ ਹੋ ਜਾਂਦਾ ਸੀਗਾ, ਦੂਜੇ ਦਿਨ ਆ ਕੇ ਇਹ 'ਚ ਪਾਣੀ ਪਾਉਣਾ ਸੀਗਾ ਪੈਂਦਾ ਸੀਗਾ। ਤੇ ਹੁਣ ਇਹਦੇ ਵਿੱਚ ਪਰਸੋਂ ਮੀਂਹ ਪਿਆ ਸੀਗਾ, ਹਜੇ ਵੀ ਦੇਖ ਲਓ ਕਿੰਨਾ ਪਾਣੀ ਖੜ੍ਹਾ ਹੈਗਾ। ਸਾਡੇ ਸਿਰਫ ਇੱਥੇ ਇਹੀ ਘਾਟ ਹੈਗੀ ਵੀ ਪਾਣੀ ਨਹੀਂ ਖੜ੍ਹਦਾ ਸੀਗਾ, ਨਾਲੇ ਤਾਂ ਉਹ ਮਿੱਟੀ ਦੇ ਨਾਲ ਪਾਣੀ ਖੜ੍ਹਨ ਲੱਗ ਗਿਆ। ਜੇ ਜਿਹਦੇ ਰੇਤਲੇ ਵਾਹਣ ਆ ਬਈ, ਉਹ ਮਿੱਟੀ ਪਵਾਓ ਜ਼ਰੂਰ, ਆਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਅਸੀਂ ਵੀ ਇਸ ਸਾਲ ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ, ਗਾਹਾਂ ਨੂੰ ਅੱਗੇ ਅਸੀਂ ਸਾਰੇ ਵਾਹਣ ਦੇ ਵਿੱਚ ਪਵਾਵਾਂਗੇ। ਤੁਹਾਨੂੰ ਬਾਕੀ ਰਿਜ਼ਲਟ ਦਿਖਾਉਣੇ ਹੈਗੇ। ਆਹ ਆਪਣਾ ਸਾਰਾ ਇਹਦੇ ਵਿੱਚ ਇੱਕ ਵੀ ਡਾਲ ਨਹੀਂ ਮੱਚਿਆ, ਇੱਕ ਵੀ ਡਾਲ ਨਹੀਂ ਮੱਚਿਆ ਹਜੇ ਤੱਕ ਮੈਂ ਦੇਖਿਆ। ਤੇ ਆਪਾਂ ਇਹ 2 ਕਿੱਲਿਆਂ ਦੇ ਵਿੱਚ ਪਵਾਈ ਸੀਗੀ ਮਿੱਟੀ, ਬਹੁਤ ਵਧੀਆ ਰਿਜ਼ਲਟ ਹੈਗੀ। ਤੇ ਬਾਕੀ ਬਾਈਆਂ ਨੇ ਵਿੱਚ ਵਧੀਆ ਕਮੈਂਟ ਕੀਤੇ ਸੀ, ਕਹਿੰਦੇ ਵੀ ਇਹਦੇ ਵਿੱਚ ਕਿਉਂਕਿ
ਟੋਭੇ ਦੇ ਵਿੱਚੋਂ ਨਿਕਲੀ ਮਿੱਟੀ ਕਈ ਸਾਲਾਂ ਦੀ ਵਿਹਲੀ ਪਈ ਹੁੰਦੀ ਹੈ, ਰੇਹ ਬਣ ਜਾਂਦੀ ਹੈਗੀ, ਵੀ ਤੁਸੀਂ ਥੋੜ੍ਹੀ ਯੂਰੀਆ ਘੱਟ ਰੱਖਿਓ। ਇਹਦੇ ਵਿੱਚ ਆਪਾਂ ਇੱਕ ਕੱਟਾ ਪਹਿਲਾਂ ਪਾਤਾ ਤੇ ਅੱਧਾ ਅੱਜ ਪਾਇਆ ਹੈਗਾ। 12 ਦਿਨ 13 ਦਿਨ ਹੋ ਗਏ ਨੇ ਲੱਗੇ ਨੂੰ। ਤੇ ਇਦੋਂ ਬਾਅਦ ਆਪਾਂ ਇਹਦੇ ਵਿੱਚ ਰੇਹ ਨਹੀਂ ਪਾਉਂਦੇ, ਬਸ ਡੇਢ ਕੱਟਾ ਕਿੱਲੇ ਦਾ ਰੇਹ ਪਾਵਾਂਗੇ। ਤੇ ਤੁਹਾਨੂੰ ਦੂਜਾ ਦਿਖਾਉਣੇ ਹੈਗੇ ਵੀ ਸਾਡੇ ਜਿਹੜੇ ਹਾਲਾਤ ਆ ਨਾ ਇੱਥੇ ਉਹ ਕਿਸ ਤਰ੍ਹਾਂ ਦੇ ਆ, ਤੇ ਆਪਾਂ ਇਹਦੇ 'ਚ ਦਿਖਾਉਣੇ ਆ ਤੁਹਾਨੂੰ। ਇਹਦੇ 'ਚ ਤਾਂ ਇੱਕਦਮ ਜਿਵੇਂ ਵਧੀਆ ਕਾਲਾ ਝੋਨਾ ਖੜ੍ਹਾ ਹੈਗਾ ਤੇ ਵਧੀਆ ਰੰਗ ਹੈਗਾ, ਫੋਟ ਵੀ ਬਹੁਤ ਵਧੀਆ ਦਿੱਤੀ ਹੈਗੀ, ਜਿੰਨੇ ਟਾਈਮ ਦੇ ਹਿਸਾਬ ਨਾਲ ਵਧੀਆ ਚੱਲ ਪਿਆ। ਆਹ ਦਿਖਾਉਣੇ ਆ ਤੁਹਾਨੂੰ, ਆਹ ਵਾਹਣ ਦੇ ਵਿੱਚ ਆਪਾਂ ਨਾ ਮਿੱਟੀ ਪਾਈ ਨਹੀਂ ਗੀ। ਸਾਡੇ ਕੀ ਹਾਲਾਤ ਹੋ ਜਾਂਦੇ ਹੈਗੇ ਤੇ ਜਦੋਂ ਖੱਟਾ ਝੋਨਾ ਹੋ ਗਿਆ, ਇਹ ਸਮਝ ਲਓ ਇੱਕ ਤਰ੍ਹਾਂ ਦਾ ਕੈਂਸਰ ਹੈਗਾ, ਇਹ ਮੁੜ ਕੇ ਠੀਕ ਹੀ ਨਹੀਂ ਹੁੰਦਾ ਜਿੰਨੀਆਂ ਮਰਜ਼ੀ ਦਵਾਈਆਂ ਪਾਈ ਜਾਓ। ਸਾਡੇ ਪਾਣੀ ਬਹੁਤ ਘੱਟ ਖੜ੍ਹਦਾ ਸੀਗਾ। ਆਹ ਵਾਹਣ ਦੇ ਵਿੱਚ ਦੇਖ ਲਓ, ਪਰਸੋਂ ਮੀਂਹ ਪਿਆ ਸੀ ਤੇ ਅੱਜ ਮੋਟਰ ਨਾਲ ਭਰਨਾ ਪਿਆ। ਤੁਹਾਨੂੰ ਆਹ ਚੀਜ਼ ਦਿਖਾਉਣੇ ਆ, ਦੇਖੋ।
ਆਹ ਚੀਜ਼ ਹੋ ਜਾਂਦੀ ਸਾਡੇ, ਜਿਵੇਂ ਆਹ ਪੀਲੇ ਡੱਕੇ ਹੋ ਗਏ ਵਿੱਚ, ਇਹਨਾਂ ਦਾ ਕੋਈ ਇਲਾਜ ਨਹੀਂ। ਜੇ ਪਾਣੀ ਖੜਦਾ ਤਾਂ ਇਹਨਾਂ ਦਾ ਇਲਾਜ ਹੈਗਾ, ਨਹੀਂ ਇਹਨਾਂ ਦਾ ਕੋਈ ਇਲਾਜ ਨਹੀਂ ਗਾ। ਇਹ ਲੋਹਾ ਘਾਟ ਤੋਂ ਬਿਨਾਂ ਹੋ ਜਾਂਦਾ। ਜਿਹਦੇ ਵਾਹਣਾਂ ਦੇ ਵਿੱਚ ਪਾਣੀ ਖੜਦਾ ਉਹਦੇ ਵਿੱਚ ਲੋਹਾ ਪਾਉਣ ਦੀ ਵੀ ਲੋੜ ਨਹੀਂ, ਕਿਉਂਕਿ ਆਪਣੇ ਆਪ ਪਾਣੀ ਦੇ ਵਿੱਚ ਲੋਹਾ ਜਿਹੜਾ ਉਹ ਬਣ ਜਾਂਦਾ ਹੈਗਾ। ਆਹ ਦੇਖੋ, ਆਹ ਹਾਲਾਤ ਹੈਗੇ, ਇੰਨਾ ਜ਼ਿਆਦਾ ਫਰਕ ਹੈਗਾ ਇਹਦੇ ਵਿੱਚ। ਦੇਖੋ, ਅੱਧੇ ਡੱਕੇ ਪੀਲੇ ਆ ਤੇ ਅੱਧੇ ਡੱਕੇ ਕਾਲੇ ਹੈਗੇ। ਇਸ ਤਰ੍ਹਾਂ ਦਾ ਝੋਨਾ ਹੋ ਜਾਂਦਾ ਸਾਡਾ ਸਾਰਾ, ਤੇ ਉਹਦੇ ਵਿੱਚ ਇੱਕ ਵੀ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਸਾਡੇ ਥੋੜ੍ਹੇ ਜਿਹੇ ਰੇਤਲੇ ਅੰਗ 'ਚ ਆ ਗਏ ਵਾਹਣ, ਤਾਂ ਕਰਕੇ ਉਹ ਜੇ ਕੋਈ ਮਿੱਟੀ ਪਾਉਣਾ ਚਾਹੁੰਦਾ ਮੇਰਾ ਵੀਰ ਤਾਂ ਬਾਈ ਬਹੁਤ ਵਧੀਆ ਰਿਜ਼ਲਟ ਹੈ, ਝੋਨੇ ਨੂੰ ਰਿਜ਼ਲਟ ਹੈ ਤੇ ਗਾਹਾਂ ਕਣਕ ਨੂੰ ਵਧੀਆ ਰਿਜ਼ਲਟ ਮਿਲੂਗਾ। ਆਹ ਦੇਖੋ, ਇਸ ਤਰ੍ਹਾਂ ਦੇ ਵਾਹਣ ਆ ਸਾਡੇ ਇੱਥੇ ਨਰਮਾ ਗਾ, ਤਾਂ ਕਰਕੇ ਨਰਮਾ ਬੀਜਿਆ ਵੀ ਥੋੜ੍ਹੇ ਰੇਤਲੇ ਅੰਗ 'ਚ ਹੈ, ਤੇ ਗਾਹਾਂ ਨੂੰ ਅਸੀਂ ਸਾਰੇ ਵਾਹਣ ਦੇ ਵਿੱਚ ਮਿੱਟੀ ਪਵਾਵਾਂਗੇ। ਤੇ ਵਿੱਚ ਬਹੁਤ ਵਧੀਆ ਕਮੈਂਟ ਕੀਤੇ ਸੀਗੇ, ਬਾਈ ਨੇ ਕਿਹਾ ਸੀਗਾ ਵੀ ਰੇਹ ਘੱਟ ਪਾਇਓ ਕਿਉਂਕਿ ਬਾਅਦ ਦੇ ਵਿੱਚ ਫੋਕ ਬਣ ਜਾਂਦੀ ਹੈ। ਤੇ ਆਪਾਂ ਰੇਹ ਦਾ ਪੂਰਾ 1.5 ਗੱਟਾ ਪਾਇਆ, ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਰੇਹ ਨਹੀਂ ਪਾਉਣੀ। ਆਹ ਦੇਖੋ, ਹੁਣ ਤੁਸੀਂ ਆਹ ਝੋਨੇ ਨੂੰ ਉਹ ਝੋਨੇ ਨਾਲ ਕਿਵੇਂ ਰਲਾ ਦੋਗੇ, ਇੰਨਾ ਜ਼ਿਆਦਾ ਫਰਕ ਪੈ ਗਿਆ। ਨਾਲੇ ਤਾਂ ਪਾਣੀ ਖੜਨ ਲੱਗ ਗਿਆ, ਕਿਉਂਕਿ ਸਾਨੂੰ ਉੱਥੇ ਸਿਰਫ ਪਾਣੀ ਦੀ ਦਿੱਕਤ ਸੀਗੀ, ਹੋਰ ਕੋਈ ਦਿੱਕਤ ਨਹੀਂ ਸੀਗੀ। ਪੂਰਾ ਵਧੀਆ ਰਿਜ਼ਲਟ ਆ ਬਾਈ, ਜੇ ਕੋਈ ਪਾਉਣਾ ਚਾਹੁੰਦਾ ਮਿੱਟੀ ਤਾਂ ਜ਼ਰੂਰ ਪਵਾਓ। ਅਸੀਂ ਵੀ ਗਾਹਾਂ ਨੂੰ ਸਾਰੇ ਵਾਹਣ ਦੇ ਵਿੱਚ ਪਵਾਵਾਂਗੇ, ਕਿਉਂਕਿ ਪਹਿਲਾਂ ਖਰਚਾ ਕਰਿਆ ਦੁਖਦਾ ਨਹੀਂ, ਤੇ ਬਾਅਦ ਦੇ ਵਿੱਚ ਜਦੋਂ ਪੈਲੀ ਖਰਾਬ ਹੁੰਦੀ ਹੈ ਉਦੋਂ ਮਨ ਦੁਖੀ ਹੁੰਦਾ ਹੈਗਾ। ਹੁਣ ਕਿ ਇੱਕ ਆਹ ਝੋਨਾ ਸੀਗਾ ਜਿਹਦੇ ਵਿੱਚ ਆਪਾਂ ਮਿੱਟੀ ਪਵਾਈ ਸੀਗੀ, ਤੇ ਇੱਕ ਆਹ ਝੋਨਾ ਹੈਗਾ, ਇਹਦਾ ਦੇਖੋ ਦਿਨ ਰਾਤ ਦਾ ਵੱਟਾ ਹੈਗਾ। ਸ਼ਾਇਦ ਵੀਡੀਓ ਦੇ ਵਿੱਚ ਉਨਾ ਫਰਕ ਨਹੀਂ ਲੱਗਣਾ, ਪਰ ਸਿੱਧੀਆਂ ਨੰਗੀਆਂ ਅੱਖਾਂ ਨਾਲ ਦੇਖਣ ਦਾ ਫਰਕ ਹੁੰਦਾ ਹੈਗਾ। ਦੇਖੋ, ਹੁਣ ਸਾਰਾ ਪੀਲਾ ਹੋਇਆ ਪਿਆ ਹੈਗਾ। ਇਹ ਜੇ ਹੁਣ ਥੋੜ੍ਹਾ ਬਹੁਤਾ ਪਾਣੀ ਖੜ੍ਹ ਗਿਆ, ਕੰਟਰੋਲ ਹੋ ਗਿਆ, ਠੀਕ ਹੈ, ਨਹੀਂ ਇਸ ਨੇ ਬਸ ਖਤਮ ਹੋ ਜਾਣਾ ਹੈਗਾ, ਦੌਗਾਂ ਪੈ ਜਾਣਗੀਆਂ। ਇਹਦੇ ਵਿੱਚ ਪੈਰ ਖੁੱਭਦਾ, ਦੇਖੋ ਜਿਹੜਾ ਰੇਤਲਾ ਵਾਹਣ ਹੋਊਗਾ ਨਾ ਉਹਦੇ ਵਿੱਚ ਪੈਰ ਖੁੱਭਦਾ ਹੈਗਾ, ਤੇ ਉਹ ਮਿੱਟੀ ਇਹੋ ਜਿਹੀ ਬਣ ਗਈ ਉਹਦੇ ਵਿੱਚ ਪੈਰ ਨਹੀਂ ਖੁੱਭਦਾ, ਇੰਨਾ ਕੁ ਜ਼ਿਆਦਾ ਫਰਕ ਆ। ਉਸ ਸਾਈਡ ਸਾਡੇ ਥੋੜ੍ਹੀ ਲਾਲ ਮਿੱਟੀ ਹੈਗੀ, ਉੱਧਰ ਨਹੀਂ ਹੋਇਆ। ਇਸ ਸਾਈਡ ਅਸੀਂ ਤਾਂ ਹੀ ਨਹੀਂ ਲਾਇਆ, ਆਹ ਇੱਕ ਕਿਆਰਾ ਲਾਇਆ ਸੀਗਾ, ਇਹ ਸਾਰਾ ਖੱਟਾ ਹੋ ਗਿਆ। ਸ਼ਾਇਦ ਇਹ ਠੀਕ ਹੋ ਜੇ ਤਾਂ ਹੋ ਜੇ, ਨਹੀਂ ਖਤਮ ਹੋ ਜਾਊਗਾ, ਇਹਨੂੰ ਵਾਹੁਣਾ ਪਊਗਾ। ਇਹ ਚੀਜ਼ ਆ ਬਾਈ। ਤੇ ਬਹੁਤ ਕਮੈਂਟ ਆਏ ਸੀਗੇ ਮਿੱਟੀ ਬਾਰੇ ਕਿ ਬਾਈ ਝੋਨਾ ਦਿਖਾਓ ਜਿਹਦੇ ਵਿੱਚ ਮਿੱਟੀ ਪਾਈ ਸੀਗੀ, ਤੇ ਮੈਂ ਕਹਿਣਾ ਵੀ ਇਹ ਮਿੱਟੀ ਜੇ ਕੋਈ ਪਵਾ ਸਕਦਾ ਤਾਂ ਜਮਾਂ ਇੱਕ ਨੰਬਰ ਰਿਜ਼ਲਟ ਆ ਬਾਈ। ਦੇਖੋ, ਇਹ ਭਈਆਂ ਦਾ ਲੱਗਿਆ ਹੋਇਆ ਝੋਨਾ, ਨਾਲੇ ਕਹਿ ਦਿੰਦੇ ਨਾ ਵੀ ਭਈਏ ਬਿਰਲਾ ਲਾ ਜਾਂਦੇ ਹੈਗੇ। ਪੂਰਾ ਵਧੀਆ ਝੋਨਾ, ਇੱਕ ਨੰਬਰ ਝੋਨਾ ਹੈਗਾ। ਤੇ ਮਿੱਟੀ ਪਵਾਉਣੀ ਤਾਂ ਬਾਈ ਜ਼ਰੂਰ ਪਵਾਓ, ਬਹੁਤ ਵਧੀਆ ਰਿਜ਼ਲਟ ਹੈ। ਅਸੀਂ ਵੀ ਗਾਹਾਂ ਨੂੰ ਸਾਰੇ ਵਾਹਣ ਦੇ ਵਿੱਚ ਪਵਾਵਾਂਗੇ। ਨਾ ਤਾਂ ਇਹਦੇ ਵਿੱਚ ਹੁਣ ਲੋਹਾ ਘਾਟ ਦੀ ਜ਼ਰੂਰਤ ਹੈ, ਉਹ ਅਸੀਂ ਪਾਇਆ ਜ਼ਰੂਰ ਹੈ ਕਿਉਂਕਿ ਸਾਨੂੰ ਡਰ ਸੀਗਾ। ਹੁਣ ਇੱਥੇ ਪਾਣੀ ਖੜ੍ਹ ਗਿਆ, ਹੁਣ ਸਾਨੂੰ ਇਹ ਚੀਜ਼ ਦਾ ਕੋਈ ਡਰ ਨਹੀਂ ਹੈਗਾ। ਤਾਂ ਕਮੈਂਟ ਵਾਲੇ ਵੀ ਬਾਈ ਵਿੱਚ ਵਿੱਚ ਐਵੇਂ ਹੀ ਭੋਰ ਦਿੰਦੇ ਹੈਗੇ, ਦੇਖ ਕੇ ਬੋਲਿਆ ਕਰੋ ਥੋੜ੍ਹਾ ਜਿਹਾ।
ਜ਼ਿਆਦੇ ਵੱਡੇ ਵਿਦਵਾਨ ਬਣ ਜਾਂਦੇ ਆ। ਬਾਕੀ ਹਰ ਇੱਕ ਨੂੰ ਆਪਦੇ ਵਾਹਣ ਦੇ ਹਿਸਾਬ ਨਾਲ ਦੇਖਣਾ ਚਾਹੀਦਾ, ਕਿਉਂਕਿ ਜ਼ਮੀਨਾਂ ਦਾ ਫਰਕ ਬਹੁਤ ਜ਼ਿਆਦਾ ਹੈਗਾ। ਜਿੱਥੇ ਰੇਤਲੀ ਜ਼ਮੀਨ ਹੈ, ਉਹਦੇ ਵਿੱਚ ਮਿੱਟੀ ਦਾ ਇਹਦਾ ਪੂਰਾ ਰਿਜ਼ਲਟ ਆ ਬਈ। ਪਾਣੀ, ਕਿਉਂਕਿ ਝੋਨੇ ਨੂੰ ਪਾਣੀ ਚਾਹੀਦਾ ਹੈਗਾ, ਜੇ ਇਹ 'ਚ ਪਾਣੀ ਖੜੂਗਾ ਤਾਂ ਹੀ ਝੋਨਾ ਤੁਰੂਗਾ। ਤਾਂ ਵਧੀਆ ਰਿਜ਼ਲਟ ਆ ਬਈ। ਗਾਹਾਂ ਨੂੰ ਅਸੀਂ ਇਹਨੂੰ ਸਾਰੇ ਵਾਹਣ ਦੇ ਵਿੱਚ ਪਵਾਵਾਂਗੇ ਮਿੱਟੀ। ਤੇ ਬਾਕੀ ਪਿੰਡ ਦੇ ਵਿੱਚ ਸਾਡੇ ਹੋਰ ਬਹੁਤ ਜ਼ਿਆਦਾ ਘਰਾਂ ਨੇ ਪਾਏ ਹੈਗੇ, ਤੇ ਆਪਾਂ ਉਹਨਾਂ ਦਾ ਵੀ ਝੋਨਾ ਤੁਹਾਨੂੰ ਦਿਖਾਵਾਂਗੇ, ਉਹਨਾਂ ਤੋਂ ਆਪਾਂ ਰਿਵਿਊ ਲਵਾਂਗੇ, ਪਤਾ ਲੱਗ ਜੂਗਾ, ਕਿਉਂਕਿ ਉਹ ਵੀ ਦੱਸਣਗੇ ਵੀ ਚੀਜ਼ ਦਾ ਫਾਇਦਾ ਹੈਗਾ ਕਿ ਹੈ ਨਹੀਂ। ਬਟ ਸਾਨੂੰ 101% ਰਿਜ਼ਲਟ ਮਿਲਿਆ ਇਹ ਚੀਜ਼ ਦਾ ਬਿਲਕੁਲ। ਹੋਰ ਇਹਦੇ ਵਿੱਚ ਕੁਛ ਨਹੀਂ ਪਾਇਆ, ਇਕੱਲਾ ਜਿੰਕ ਤੇ ਲੋਹਾ ਪਾਇਆ ਹੈਗਾ। ਤੇ ਬਾਕੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਮੈਂ ਵੀ, ਚਲੋ ਇਹ ਚੀਜ਼ ਕਹਿਣੀ ਤਾਂ ਨਹੀਂ ਚਾਹੀਦੀ, ਪਰ ਅਸੀਂ ਪਿੰਡ ਵਾਲਿਆਂ ਤੋਂ ਲਵਾਇਆ ਸੀਗਾ, ਉਹਨਾਂ ਨੇ ਸਾਨੂੰ ਇੰਨਾ ਕੁ ਜ਼ਿਆਦਾ ਹੈਰਾਨ ਕੀਤਾ ਨਾ, ਦੋ ਕਿਆਰੇ ਲਾ ਤੇ ਦੋ ਕਿਆਰੇ ਛੱਡ ਗਏ। ਅਸੀਂ 2 ਮਹੀਨੇ ਪੂਰਾ ਵਾਹਣ ਦੇ ਵਿੱਚ ਹੀ ਰਹੇ ਹੈਗੇ ਤੇ ਨਾ ਸਾਥੋਂ ਰੇਹ ਪੂਰੀ ਹੋਈ ਟਾਈਮ ਨਾਲ, ਤਾਂ ਝੋਨਾ ਸਾਡਾ ਤਕਰੀਬਨ ਖਰਾਬ ਹੀ ਹੋ ਗਿਆ ਸੀ। ਪਰ ਹੁਣ ਅਸੀਂ ਐਤਕੀ ਭਈਆਂ ਤੋਂ ਲਵਾਇਆ ਹੈਗਾ। ਅਗਲਾ ਕਹਿ ਦਿੰਦਾ ਹੈਗਾ ਵੀ ਇਹ ਮਾੜਾ ਲਾਉਂਦੇ ਆ, ਖੁੱਲ੍ਹ ਬਿਰਲਾ ਲਾਉਂਦੇ ਆ। ਸਾਡੇ ਜਮਾਂ ਇੱਕ ਨੰਬਰ ਝੋਨਾ ਲਾਇਆ ਹੈਗਾ, ਇੱਕ ਵੀ ਡੱਕਾ ਨਹੀਂ ਮੱਚਿਆ ਤੇ ਨਾ ਕੋਈ ਡੂੰਘਾ ਲਾਇਆ ਹੈਗਾ। ਜਿਹੜੇ ਆਪਣਾ ਝੋਨਾ ਰੁਕ ਜਾਂਦਾ ਨਾ ਕਿਤੇ ਕਿਤੇ, ਪਿੰਡ ਵਾਲੇ ਕੀ ਕਰਦੇ ਆ, ਕਿਤੇ ਕਿਤੇ ਡੂੰਘਾ ਲਾ ਦਿੰਦਾ ਕੋਈ ਕੋਈ ਬੰਦਾ, ਜਾਂ ਡੱਕਾ ਲੰਮਾ ਪਾ ਦਿੰਦੇ ਹੈਗੇ। ਇਹਨਾਂ ਨੇ ਦੇਖੋ ਜਮਾਂ ਇੱਕ ਸਾਰ ਲਾਇਆ ਹੈਗਾ, ਕੋਈ ਡੱਕਾ ਡੂੰਘਾ ਨਹੀਂ ਲਾਇਆ। ਜਿਹੜਾ ਡੱਕਾ ਡੂੰਘਾ ਲਾਇਆ ਹੋਊਗਾ ਉਹ ਫੋਟ ਨਹੀਂ ਦਿੰਦਾ, ਕਿਉਂਕਿ ਥੱਲੇ ਜੜ ਬਣਾਉਣ ਲੱਗ ਜਾਂਦਾ ਹੈਗਾ ਉਹ। ਇੱਕ ਗੰਢ ਜਿਹੜੀ ਬਣਾਉਂਦਾ ਉਹ 10 ਦਿਨਾਂ ਦੇ ਵਿੱਚ ਬਣਾਉਂਦਾ ਹੈਗਾ। ਉਹਨੂੰ ਫਿਰ 1, 2 ਤੇ 3 ਗੰਢਾਂ ਬਣਾਉਣੀਆਂ ਪੈਂਦੀਆਂ ਤੇ ਉਹਨੂੰ 30 ਦਿਨ ਲੱਗ ਜਾਂਦੇ ਆ ਤੇ 30 ਦਿਨਾਂ ਤੋਂ ਬਾਅਦ ਫੋਟ ਕਰਦਾ ਉਹ। ਤਾਂ ਜਦੋਂ ਫਿਰ ਉਹਦਾ ਟਾਈਮ ਟੱਪ ਜਾਂਦਾ ਹੈਗਾ, ਇਹ ਚੀਜ਼ਾਂ ਹੁੰਦੀਆਂ। ਤੇ ਬਾਅਦ ਦੇ ਵਿੱਚ ਉਸੇ ਨਾਲ ਹੀ ਮੋਇਸਚਰ ਆਉਂਦਾ ਹੈਗਾ, ਕਿਉਂਕਿ ਉਹ ਜਿਹੜਾ ਬਾਅਦ ਦੇ ਵਿੱਚ ਨਿਸਰਦਾ ਹੈਗਾ ਤੇ ਉਹਦੇ ਨਾਲ ਮੋਇਸਚਰ ਜ਼ਿਆਦਾ ਆਉਂਦਾ ਹੈਗਾ, ਕਿਉਂਕਿ ਉਹ ਹਰਾ ਹੁੰਦਾ ਹੈਗਾ, ਦੂਜਾ ਝੋਨਾ ਸਾਰਾ ਆਇਆ ਪਿਆ ਹੁੰਦਾ ਹੈਗਾ। ਤੇ ਬਾਕੀ ਲਾਸਟ ਗੱਲ ਇਹੀ ਕਹਿਣੀ ਆ ਬਈ ਵੀ ਜਿਹਨੇ ਮਿੱਟੀ ਪਵਾਈ ਉਹ ਵੀ ਦੱਸੋ ਕਮੈਂਟ ਕਰਕੇ। ਤੇ ਇਹਦਾ ਤੇ ਬਾਕੀ ਜੇ ਕੋਈ ਪਾਉਣਾ ਚਾਹੁੰਦਾ ਮਿੱਟੀ ਬਾਈ, 100% ਰਿਜ਼ਲਟ ਹੈਗਾ ਇਹ ਚੀਜ਼ ਦਾ, ਜ਼ਰੂਰ ਪਵਾਓ। ਤੇ ਬਾਕੀ ਅੱਗੇ ਅੱਗੇ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਵੀ ਗਾਹਾਂ ਜਾ ਕੇ ਕੀ ਰਿਜ਼ਲਟ ਆ। ਹਜੇ ਇਹਨੂੰ 12 ਦਿਨ ਹੋਏ ਲੱਗੇ ਨੂੰ, ਹੁਣ ਆਪਾਂ 15-20 ਦਿਨਾਂ ਬਾਅਦ ਰਿਜ਼ਲਟ ਦੇਖਾਂਗੇ, ਉਹਦੇ ਵੀਡੀਓ ਪਾਵਾਂਗੇ ਵੀ ਜੇ ਖੱਟਾ ਹੁੰਦਾ ਕਿ ਹੁੰਦਾ ਨਹੀਂ ਗਾ। ਤੇ ਕਮੈਂਟ ਕਰਕੇ ਦੱਸਿਓ ਬਾਈ ਤੁਸੀਂ ਵੀ ਜਿਹਨੇ ਪਾਈ ਹੈ ਇਹ ਮਿੱਟੀ ਵੀ ਕੀ ਰਿਜ਼ਲਟ ਹੈ ਇਹ ਚੀਜ਼ ਦਾ।